ਵੋਟ ਹੈ, ਉਹ ਝਾੜੂ ਨੂੰ ਪਾਉਣੀ ਹੈ।
ਜਿੰਦਾਬਾਦ, ਜਿੰਦਾਬਾਦ।
ਮਸ਼ਹੂਰ ਹੈ ਸਾਰੇ ਪੰਜਾਬ 'ਚ, ਸਾਰੀ ਸਿਆਸਤ 'ਚ ਕਿ ਆਪਣੇ ਜਿਹੜੇ ਸਿਆਸਤ ਦੇ ਬਾਬਾ ਬੋਹੜ ਕਹੇ ਜਾਂਦੇ ਆ, ਉਹ ਕਹਿੰਦੇ ਬਹੁਤ ਨਰਮ ਤਬੀਅਤ ਦਾ ਆਦਮੀ ਹੈ ਜੀ, ਕਦੇ ਕਿਸੇ ਨੂੰ ਉੱਚਾ ਨਹੀਂ ਬੋਲਿਆ, ਕਦੇ ਕਿਸੇ ਨੂੰ ਘੂਰਿਆ ਨਹੀਂ, ਕਦੇ ਗਾਲ ਨਹੀਂ ਕੱਢੀ, ਬਹੁਤ ਪਿਆਰਾ ਬੰਦਾ ਹੈ ਜੀ, ਇਸ ਕਰਕੇ ਇੰਨੇ ਸਾਲ ਰਾਜ ਕਰ ਗਿਆ। ਓ ਵੀਰੋ, ਮੇਰਾ ਕਹਿਣਾ ਹੈ, ਜਿਹੜਾ ਜ਼ਬਾਨ ਦਾ ਕੌੜਾ ਬੰਦਾ ਹੈ ਨਾ, ਜੀਭ ਦਾ ਕੌੜਾ ਹੈ, ਉਹ ਦਿਲ ਦਾ ਬਹੁਤ ਚੰਗਾ ਹੁੰਦਾ ਹੈ। ਜਿੰਨਾ ਮਿੱਠਾ, ਓਨਾ ਹੀ ਲੁੱਚਾ। ਤੋ ਮਿੱਠਿਆਂ ਤੋਂ ਬਚੋ। ਔਰ ਆਪਾਂ ਵੀ ਕਿਸੇ ਨਾਲ ਲੜਨਾ ਨਹੀਂ, ਨਾ ਹੀ ਕਿਸੇ ਨੂੰ ਦੁਰਕਾਰਨਾ ਹੈ। ਉਹ ਕਹਿੰਦੇ ਮਿੱਠ ਬੋਲੜੇ, ਨਰਮ ਸੁਭਾਅ ਦੇ ਬੰਦੇ ਨੇ। ਆਪਾਂ ਵੀ ਪਿਆਰ ਨਾਲ, ਮਿੱਠੇ ਜਿਹੇ ਤਰੀਕੇ ਨਾਲ, ਆਹ ਜਿਹੜੀ ਉਂਗਲੀ ਹੈ, ਇਹਦੇ ਪੋਟੇ ਕਿੰਨੇ ਨਰਮ ਨੇ, ਆਪਾਂ ਵੀ ਨਰਮ ਜਿਹੇ ਪੋਟਿਆਂ ਨਾਲ ਨਰਮ ਜਿਹਾ ਬਟਨ ਝਾੜੂ ਦਾ ਦੱਬ ਦੇਣਾ ਹੈ। ਝਾੜੂ ਵਾਲਾ ਬਟਨ ਕਰੂਗਾ ਟੀ ਟੀ, ਸਾਹਮਣੇ ਕਿਲਕਾਰੀਆਂ ਪੈਣਗੀਆਂ, "ਆ ਮਰ ਗਏ ਓਏ, ਮਰ ਗਏ ਓਏ, ਆਹ ਕੀ ਹੋ ਗਿਆ?" ਇਹ ਕਿੱਧਰੋਂ ਟੀ ਟੀ ਹੋ ਜਾਂਦੀ ਹੈ? ਝਾੜੂ ਵਾਲੇ ਬਟਨ ਦੀ ਟੀ ਟੀ ਕਰਾਉਣੀ ਹੈ। ਹੁਣ ਮੇਰੀ ਜਿਹੜੀ ਤਾਰੀਫ ਕੀਤੀ ਹੈ, ਕਹਿੰਦੇ ਫਿਲਮ ਐਕਟਰ ਹੈ, ਫਿਰ ਇਹ ਜਿਹੜੇ ਨੌਜਵਾਨ ਪੀੜ੍ਹੀ ਖੜੀ ਹੈ, ਇਹਨਾਂ ਨੂੰ ਸਾਰਿਆਂ ਨੂੰ ਇਹ ਲਾਲਸਾ ਹੁੰਦੀ ਹੈ ਕਿ ਯਾਰ ਸਾਨੂੰ ਕੋਈ ਫਿਲਮ ਦਾ ਡਾਇਲੌਗ ਤਾਂ ਸੁਣਾ ਦੇ। ਮੇਰਾ ਡਾਇਲੌਗ ਬਹੁਤ ਮਸ਼ਹੂਰ ਹੋਇਆ। ਇੱਕ ਫਿਲਮ ਕੀਤੀ ਸੀ ਮੈਂ, ਜਿਹਨੇ ਮੇਰਾ ਦਿਲ ਲੁੱਟਿਆ। ਉਹਦੇ 'ਚ ਮੈਂ ਤੇ ਪਿੰਡ ਦਾ ਸਰਪੰਚ ਸਾਹਮਣੇ ਬੈਠੇ ਆ। ਉਹ ਸਰਪੰਚ ਕਹਿ ਦਿੰਦਾ ਕਿ "ਇਹ ਲਓ ਜੀ, ਫੈਸਲਾ ਹੋ ਗਿਆ, ਇਹ ਪਾਣੀ ਤੇ ਚਰਤਾਰੇ ਤੇ ਖੇਤ ਵਿੱਚੋਂ ਲੰਘੋ।" ਸਾਹਮਣੋਂ ਬੋਲਿਆ ਆ ਮੂੰਹ ਫੱਟ ਜੱਟ, "ਐਂ ਕਿਵੇਂ ਲੰਘ ਜੂ ਖੇਤਾਂ ਚੋਂ ਪਾਣੀ? ਨੱਕਾ ਮੋੜ ਕੇ ਦਿਖਾ ਜੇ ਤੈਨੂੰ ਨਾਲ ਗਾਟਾ ਨਾ ਲਾ ਦੇ।" ਹੁਣ ਮੈਂ ਇਹ ਕਹਿਣਾ, ਓਏ ਐਂ ਕਿਵੇਂ ਵੋਟ ਚੱਲੂ ਜੇ ਜਿਹੜੀ ਵੋਟ